ਇਹਨਾਂ ਦੇ ਬੰਦੇ ਦੇਖੋ ਆ ਤੁਹਾਡਾ ਮੁਹੱਲੀ ਵਾਲਾ ਕੁਲਵੰਤ ਇਹ ਤੁਹਾਨੂੰ ਲੱਗਦਾ ਕੋਈ ਆਮ ਆਦਮੀ ਹੈ ਇੱਕ ਹਜ਼ਾਰਾਂ ਕਰੋੜਾਂ ਰੁਪਏ ਦਾ ਰੀਅਲ ਏਸਟੇਟ ਮਾਫੀਆ ਚਲਾਉਂਦਾ ਮੇਰੇ ਵੀਰੋ ਆ ਜਿਹੜਾ ਹੁਣ ਮਨਿਸਟਰ ਬਣਿਆ ਕੀ ਨਾਮ ਸੰਜੀਵ अरोड़ा ਤੁਹਾਨੂੰ ਲੱਗਦਾ ਉਹ ਆਮ ਆਦਮੀ ਆ ਉਹਦਾ ਕੱਟੋ-ਕੱਟਨੀ ਤਾਂ 25-30 ਹਜ਼ਾਰ ਦਾ ਰੀਅਲ ਏਸਟੇਟ ਦਾ ਲੁਧਿਆਣਾ ਤੇ ਦਿੱਲੀ ਵਿੱਚ ਕਾਰੋਬਾਰ ਆ ਸੰਕੈਪਟਨ ਸੰਦੀਪ ਕਿਸੇ ਨੇ ਪੰਜਾਬ ਚੋ ਕਹਾਂ ਕਿ ਸਾਨੂੰ ਅਰਬਨ ਏਸਟੇਟ ਚਾਹੀਦੀ ਹੈ ਇੱਕ ਬੰਦੇ ਨੇ ਨਹੀਂ ਮੰਗੀ ਕੌਣ ਮੰਗਗੀ રે ਲੋਕੀ ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ ਬੇਅਦਬੀ ਦੀ ਗੱਲ ਕੀਤੀ ਸਾਢੇ 3 ਸਾਲ ਬੇਅਦਬੀ ਨਹੀਂ ਚੇਤੀ ਆਈ ਦੇਰਾਂ ਚ ਸੱਚਾ ਸੌਦਾ ਦਾ ਸਾਥ ਜਿਹੜਾ ਗੁਨਾਹਗਰ ਇੱਕ ਵਾਰ ਪ੍ਰੋਡਕਸ਼ਨ ਮੋਰਨ ਤੇ ਜੇਲ ਤੋਂ ਨਹੀਂ ਲੈ ਕੇ ਆਏ ਮੈਂ ਤੁਹਾਨੂੰ ਸਭ ਨੂੰ ਕਹੂੰਗਾ ਕਿ ਵਾਹਿਗੁਰੂ ਕਰੇ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣੇ ਔਰ ਆਪਣੀ ਸਰਕਾਰ ਬਣਨ ਤੇ ਜਿਹੜਾ ਪਹਿਲਾ ਐਕਸ਼ਨ ਪਹਿਲਾ ਐਕਸ਼ਨ ਉਹ ਇਹ ਹੋਊਗਾ ਕਿ ਅਸੀਂ ਜਿਹੜੀ ਲੈਂਡ ਪੂਲਿੰਗ ਪਾਲਿਸੀਆਂ ਇਹਦਾ ਮਤਾ ਅਸੀਂ ਰੱਦ ਕਰਾਂਗੇ ਕੈਬਨਿਟ ਦੇ ਵਿੱਚ ਆ ਅੱਜ ਪਹਿਲੀ ਗੱਲ ਤਾਂ ਇੱਕ ਚੰਗੀ ਤਰ੍ਹਾਂ ਸਮਝੋ ਇਹ ਆਮ ਆਦਮੀ ਪਾਰਟੀ ਕੋਈ ਆਮ ਆਦਮੀ ਪਾਰਟੀ ਨਹੀਂ ਕੀ ਮੇਰੇ ਵੀਰੋ ਇਹ ਅਮੀਰ ਆਦਮੀ ਪਾਰਟੀ ਆ ਇਹਨਾਂ ਦੇ ਬੰਦੇ ਦੇਖੋ ਆ ਤੁਹਾਡਾ ਮੁਹੱਲੀ ਵਾਲਾ ਕੁਲਵੰਤ ਇਹ ਤੁਹਾਨੂੰ ਲੱਗਦਾ ਕੋਈ ਆਮ ਆ ਹੈ ਇੱਕ ਹਜ਼ਾਰਾਂ ਕਰੋੜਾ ਰੁਪਏ ਦਾ ਰੀਅਲ ਏਸਟੇਟ ਮਾਫੀਆ ਚਲਾਉਂਦਾ ਮੇਰੇ ਵੀਰੋ ਆ ਜਿਹੜਾ ਹੁਣ ਮਨਿਸਟਰ ਬਣਿਆ ਕੀ ਨਾ ਸੰਜੀਵ अरोड़ा ਤੁਹਾਨੂੰ ਲੱਗਦਾ ਆ ਆਮ ਆਦਮੀ ਆ ਉਹਦਾ ਕਟੋ ਕਟਨੀ ਤਾਂ 25-30 ਹਜ਼ਾਰ ਦਾ ਰੀਅਲ اسٹیਟ ਦਾ ਲੁਧਿਆਣਾ ਤੇ ਦਿੱਲੀ ਵਿੱਚ ਕਾਰੋਬਾਰ ਆ ਔਰ ਇਸ ਨਾਲ लवली ਯੂਨੀਵਰਸਿਟੀ ਅਸ਼ੋਕ ਮਿੱੱਤਲ ਤੁਹਾਨੂੰ ਲੱਗਦਾ ਆ ਆਮ ਆਦਮੀ ਆ ਉਹਦਾ ਮੇਰਾ ਖਿਆਲ ਹੈ ਕਲੀ ਯੂਨੀਵਰਸਿਟੀ ਲੁਧਿਆਣਾ ਜਲੰਧਰ ਵਾਲੀ ਉਹ ਕਟੋ ਕਟਨੀ ਤਾਂ 25-30 ਹਜ਼ਾਰ ਕਰੋੜ ਦੀ ਮਲਕੀਅਤ ਆ ਸ਼ਾਇਦ 1000 1200 ਕਿਲੇ ਵਿੱਚ ਯੂਨੀਵਰਸਿਟੀ ਆ ਇਹ ਆਮ ਆਦਮੀ ਨੇ ਆ ਡਾਕਟਰ ਨਿੱਜਰ ਜਿਹੜਾ ਪੋੜਾ ਪਾੜਾ ਸ਼ਕਲੋਂ ਦੇਖਣ ਵਾਲਾ ਉਹ ਇੱਕ ਵੱਡੇ ਹੋਟਲ ਤੇ ਵੱਡੇ ਵੱਡੇ ਹਸਪਤਾਲਾਂ ਦਾ ਮਾਲਕ ਆ ਇਹਨਾਂ ਚੋਂ ਕਿਹੜਾ ਆਮ ਆਦਮੀ ਆ ਮੇਰੇ ਵੀਰੋ ਭਗਵੰਤ ਹਮੇਸ਼ਾ ਇਹ ਕਹਿ ਕੇ ਇਹਦਾ ਜੀ ਪਹਿਰਾ ਵਾਲੇ ਜੀ ਪੈਂਚਰਾਂ ਵਾਲੇ ਇਹਦਾ ਜੀ ਸਾਦੇ ਜੇ ਬੱਚੇ ਕੋਈ ਸਾਦਾ ਨਹੀਂਗਾ ਔਰ ਜਿਹੜੇ ਕਿਤੇ ਮਾਰੇ ਮੋٹے ਪੈਣਾ ਆਏ ਬਣ ਕੇ ਆਮ ਉਹਨਾਂ ਨੇ ਉਹ ਲੁੱਟ ਮਚਾਈ ਪਿਛਲੇ ਸਾਢੇ 3 ਸਾਲ ਵਿੱਚ ਪੰਜਾਬ ਦੀ ਦਰਜਾ ਬਦਰਜਾ ਜਿੱਥੇ ਤਾਂ ਲੱਗਦਾ ਸੀਗਾ ਪ੍ਰੋਪਰਟੀਆਂ ਤੇ ਕਬਜ਼ੇ ਮਾਨੂੰ ਕੇ ਜਗਰਾਉਂ ਦੀ ਆ ਕਟਾਰੂ ਚੱਕ ਨੇ ਬੱਚੇ ਨਹੀਂ ਛੱਡੇ ਹੋਣਾ ਤੇ ਹਮਲਾ ਜਿਹੜਾ ਜਿੱਥੇ ਦਾ ਲੱਗਿਆ ਦੋ ਦੋ ਚਾਰ ਚਾਰ ਲੱਖ ਦੋ ਦੋ ਚਾਰ ਚਾਰ ਏਕੜ ਦੇ ਫਾਰਮ ਹਾਊਸ ਬਣ ਰਹੇ ਨੇ ਮੇਰੇ ਵੀਰੋ ਅੱਛਾ ਮੈਂ ਪੁੱਛਣਾ ਚਾਹਣਾ ਆ ਰਾਗਵ ਚੱਡਾ ਦੇਖਣ ਨੂੰ ਤਾਂ ਮੈਨੂੰ ਲੱਗਦਾ ਔਰਤ ਜੀ ਲੱਗਦੀ ਹੈ ਵਿਚਾਰੀ ਔਰਤਾ ਮੈਨਾਂ ਨਾ ਕਰ ਰਿਹਾ ਯਾਰ ਬੱਚੂ ਜਾਨ ਉਹਨੇ ਕੱਲ ਪਰਸੋ ਪੋਸਟ ਕੀ ਭਾਈ ਪੰਜਾਬ ਪਿੱਛੇ ਆ 4 ਲੱਖ ਕਰੋੜ ਦਾ ਕਰਜ਼ਾ ਸਾਡੀਆਂ ਜ਼ਮੀਨਾਂ ਖੋਈਆਂ ਜਾ ਰਹੀਆਂ ਉਹਨੇ ਪੋਸਟ ਕੀ ਪਾਈ ਆ ਪਹਿਲਾਂ ਇਹ ਦੱਸਿਓ ਕਿ ਰਾਗਵ ਜੱਡਾ ਮੋਛਣਾ ਚੰਗਾ ਲੱਗਦਾ ਕਿ ਬਿਨਾ ਮੋਛ ਤੋਂ ਚੰਗਾ ਲੱਗਦਾ ਅੱਛਾ ਦੱਸੋ ਤੁਹਾਨੂੰ ਬਿਨਾ ਮੋਛ ਤੋਂ ਚੰਗਾ ਲੱਗਦਾ ਇਹ ਪੋਲਿਟਿਕਸ ਹੈ ਪੰਜਾਬ ਦੀ ਇਹ ਰਾਜ ਸਭਾ ਦੇ ਮੈਂਬਰ ਬਣਾ ਕੇ ਭੇਜੇ ਉਹ ਲਵਲੀ ਵਾਲਾ ਅਸ਼ੋਕ ਮਿੱਤਲ ਕਦੀ ਬੋਲਿਆ ਇੱਕ ਲਫਜ਼ ਪੰਜਾਬ ਲਈ ਆ ਜਿਹੜਾ ਸੰਦੀਪ ਪਾਟਕ ਬਣਾ ਇੱਕ ਲਫਜ਼ ਬੋਲਿਆ ਕਦੀ ਪੰਜਾਬ ਲਈ ਉਲਟ ਤਾਂ ਬੋਲੇ ਹੋਣਗੇ ਅੱਜ ਕੀ ਹੋਇਆ ਵਾ ਆ ਜਿਹੜਾ ਗਲਾਡਾਂ ਦੇ ਸਾਹਮਣੇ ਖੜੇ ਪੁੱਢਾ ਦੇ ਉਹ ਸਾਰੀਆਂ ਅਥਾਰਟੀਜ਼ ਪੰਜਾਬ ਦੀਆਂ ਨੇ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਸਾਰੀਆਂ ਅਥਾਰਟੀਜ਼ ਦਾ ਚੇਅਰਪਰਸਨ ਚੇਅਰਮੈਨ ਅੱਜ ਤੋਂ ਡੈਡ ਮੀਨਾ ਪਹਿਲਾਂ ਭਗਵੰਤ ਮਾਨ ਨੂੰ ਤੋੜਤਾ ਇਹਨੂੰ ਕਹਿੰਦੇ ਤੈਨੂੰ ਆ ਪੂਡਾ ਗਲਾਡਾ ਕਬਾਡਾ ਅੰਮ੍ਰਿਤਸਰ ਸਾਰੀਆਂ ਅਥਾਰਟੀਜ਼ ਤੋਂ ਇਹਦਾ ਅਧਿਕਾਰ ਖੋ ਕੇ ਤੇ ਚੀਫ ਸਕੱਟਰੀ ਪੰਜਾਬ ਨੂੰ ਚੇਅਰਮੈਨ ਲਾਤਾ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਵਿੱਚ ਹੋਇਆ ਕਿਉਂਕਿ ਭਗਵੰਤ ਮਾਨ ਵੈਸੇ ਤਾਂ ਆੜਦਾ ਨਹੀਂਗਾ ਰੀੜ ਦੀ ਹੱਡੀ ਹੈ ਨਹੀਂ ਪਰ ਉਹਨੂੰ ਲੱਗਿਆ ਹੋਣਾ ਕਿ ਇਹ ਆੜ ਨਾ ਜਾਵੇ ਅਸੀਂ ਜ਼ਮੀਨਾਂ ਖੋੜੀਆਂ ਨੇ ਅਸੀਂ ਆਪਣਾ ਲਾਉਨੇ ਤੁਹਾਡਾ ਮੁਖ ਸਕੱਤਰ ਕੌਣ ਹੈ ਠੀਕ ਹੈ ਪੰਜਾਬ ਕੇਡਰ ਦਾ ਆਈਏ ਸਭਸੇ ਗੈਰ ਪੰਜਾਬੀ ਤੁਹਾਡਾ ਡੀਜੀਪੀ ਕੌਣ ਹੈ ਪੰਜਾਬ ਦਾ ਗੈਰ ਪੰਜਾਬੀ ਤੁਹਾਡਾ ਹੋਮ ਸੈਕਟਰੀ ਕੌਣ ਹੈ ਪੰਜਾਬ ਦਾ ਗੈਰ ਪੰਜਾਬੀ ਤੁਹਾਡੀ ਇੰਡਸਟਰੀ ਦੀ ਚੇਅਰਪਰਸਨ ਲਈ ਰੇ ਨੂੰ ਕੁੱਤਾ ਦਿੱਲੀੋਂ ਗੈਰ ਪੰਜਾਬੀ ਔਰ ਜਿਹੜਾ ਲੈਂਡ ਜਿਹੜੀ ਇੰਡਸਟਰੀਅਲ ਕਾਰਪੋਰੇਸ਼ਨ ਜਿਹੜੀ ਇੰਡਸਟਰੀ ਨੂੰ ਚਲਾਉਣਾ ਉਹ ਛੂਪੀ ਦਾ ਇੱਕ ਕੋਈ ਦੀਪਕ ਚੋਹਾਨ ਆਪਣਾ ਪਿੱਠੂ ਇਹਨੇ ਸਸੋੜੀ ਇਹਨੇ ਲਾ ਕੇ ਉੱਥੇ ਸਾਡੇ ਉੱਤੇ ਚੇਅਰਮੈਨ ਬਣਾ ਦਿੱਤਾ ਮੇਰੇ ਵੀਰੋ ਇਹਨਾਂ ਨੂੰ ਪਤਾ ਲੱਗ ਚੁੱਕਾ ਵਾ ਕਿ ਇਹਨਾਂ ਦੇ ਦਿਨ ਗਿਣਤੀ ਦੇ ਨੇ ਇਹਨਾਂ ਨੂੰ ਸਾਰਾ ਪਤਾ ਵਾ ਕਿ ਹੁਣ ਸਾਡਾ ਸਮਾਂ ਬਹੁਤ ਘਟਾ ਇਹਨਾਂ ਨੇ ਕਿਹਾ ਜਾਣ ਲੱਗੇ ਜਿਹੜਾ ਸਵਾ ਸਾਲ ਰਹਿ ਗਿਆ ਉਹ ਲੁਟ ਲੂ ਪੰਜਾਬ ਨੂੰ لو لوکا دیا زمین جتوں پیسے بنتے نے اور یہ لیا پولنگ پولیسی نہیں گئے اے لدھیانہ دی لوگ لینڈ گربنگ پولیسی ہے پچی ہزار اکڑ میرے بھی دو جگہ اور سوچو ذرا منگیا کہ اس نے اربن سٹیٹ کسی نے کیا ترن تارن تو کھڑے ساڑے ہرمندر گل یا ایم ایل اب لیا تو پرانے سندیب کسی نے پنجاب چھو کیا کہ سانو اربن اسٹیٹ چاہیے ਇੱਕ ਬੰਦੇ ਨੇ ਨਹੀਂ ਮੰਗੀ ਕੌਣ ਮੰਗਗੀ ਰੇ ਲੋਕੀ ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ ਮੰਗ ਕੀ ਲੋਕ ਲੋਕ ਰਹੇ ਨੇ ਨਰਿੰਦਰ ਸਿੰਘ ਦੀ ਸੀਆਈਓ ਸਟਾਫ ਵਿੱਚ 180 ਥਾਮਾਂ ਤੇ ਕਰੰਟ ਲਾ ਕੇ ਕੀਤੀ ਗਈ ਹੱਤਿਆ ਉਹਦਾ ਇਨਸਾਫ ਮੰਗ ਰਹੇ ਨੇ ਲੋਕ ਜੋ ਰੋਜ਼ ਸਾਡੀਆਂ ਫਸਲਾਂ ਖਰਾਬ ਹੋ ਰੀਆਂ ਉਹਦਾ ਮੁਆਵਜ਼ਾ ਜਿਹੜਾ ਕਹਿੰਦਾ ਸੀ ਬੱਕਰੀ ਜਿਹੜਾ ਕਹਿੰਦਾ ਸੀ ਪਤਾ ਨਹੀਂ ਕੀ ਉਹ ਬੱਕਰੀ ਤੋਂ ਬਾਅਦ ਕੀ ਆ ਮੁਰਗੀ ਕਿੱਥੇ ਮੁਰਗੀ ਕਿੱਥੇ ਭਗਵੰਦ ਤੇਰੀ ਪਕੜੀ ਮੰਗਤਾ ਏ ਰੇ ਰੋਕੀ ਤੇ ਦਿੱਤਾ ਜਾ ਰਿਹਾ ਸਾਨੂੰ 25000 ਏਕੜ ਕੱਲੀ ਲੁਧਿਆਣੇ ਦੀ ਅੱਛਾ ਰਹਿਣਾ ਕਿਨੇ ਇੱਥੇ ਕਿਨੇ ਰਹਿਣਾ ਸਾਡੇ ਬੱਚੇ ਤਾਂ ਵਿਦੇਸ਼ਾਂ ਜਾ ਰਹੇ ਨੇ ਉਹਨਾਂ ਨੂੰ ਤਾਂ ਕੋਈ ਨੌਕਰੀਆਂ ਨਹੀਂ ਹੈ ਉਹਨਾਂ ਦੇ ਕੋਲ ਕੋਈ ਸਾਧਨ ਨਹੀਂ ਹੈ ਉਹ ਤਾਂ ਜ਼ਮੀਨਾਂ ਵੇਚ ਕੇ ਬਾਹਰ ਵਿਦੇਸ਼ਾਂੇ ਜਾ ਰਹੇ ਨੇ ਲੱਖਾਂ ਰੁਪਏ ਟਰੈਵਲ ਏਜੰਟਾਂ ਨੂੰ ਦੇ ਕੇ ਕੌਣ ਰਹੇਗਾ ਇੱਥੇ ਅਰਬਨ ਸਿਟਾ ਵਿੱਚ ਬਾਹਰੋਂ ਲਿਆ ਕੇ ਪੰਜਾਬ ਦੇ ਲੋਕ ਤੁਹਾਡੇ ਉੱਤੇ ਸਿਰ ਤੇ ਬਿਠਾਏ ਜਾਣਗੇ ਪੈਨੇ ਮੁਹੱਲੀ ਕਿਹੜਾ ਪਿੰਡ ਸੀ ਮਾਜਰੀ ਕੇ ਕਿਹੜਾ ਇੱਥੇ ਜਿਹੜਾ ਜੀ ਹਾਂ ਜੇਸ ਪਿੰਡ ਵਿੱਚ 9000 ਵੋਟ ਗੈਰ ਪੰਜਾਬੀਆਂ ਦੀ ਬਣ ਗਈ ਮੇਰੇ ਵੀਰੋ 70800 ਵੋਟ ਸਾਰੇ ਮੁਹੱਲੀ ਦੇ ਬਾਹਰ ਸਾਰੇ ਲੁਧਿਆਣੇ ਦੇ ਬਾਹਰ ਸਾਰੇ ਜਲੰਧਰ ਦੇ ਬਾਹਰ ਗੈਰ ਪੰਜਾਬੀਆਂ ਦੀ ਵਸੂ ਹੋ ਚੁੱਕੀ ਹੈ اینا کا منصوبہ لا کے ہون بقا طور پہ راشن کارڈ بنا کے ادھار کارڈ بنا کے اینا نو ملکیت دی مالکی بنائی جاوے اینا لوکا نو اربن سٹیٹ آج لے لیا جاوے گا سما اجازت نہیں دا بہت کچھ بہت کچھ بے عدوی دی گل سو مجھے ایک منٹ سا بات ایک منٹ بے عدوی دی گل کیتی ساڑھے تین سال بے عدوی نہیں چیتی آئی ਦੇ ਰਾਜ ਦਾ ਸੱਚਾ ਸੋਦਾ ਦਾ ਸਾਥ ਜਿਹੜਾ ਗੁਨਾਹਗਰ ਇੱਕ ਵਾਰ ਪ੍ਰੋਡਕਸ਼ਨ ਮੋਰਨ ਤੇ ਜੇਲ੍ਹ ਤੋਂ ਨਹੀਂ ਲੈ ਕੇ ਆਏ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਸੀਗੀ ਉਹਨੂੰ ਪ੍ਰੋਸੀਕਿਊਟ ਕਰਨ ਦੀ ਉਹ ਫਰੀਦਕੋਟ ਦੇ ਐਸਐਸਪੀ ਨੇ 2 ਸਾਲ ਭਗਵੰਤ ਮਾਨ ਨੇ ਬਤੌਰ ਗ੍ਰਹਿ ਮੰਤਰੀ ਆਪਣੇ ਟੇਬਲ ਤੇ ਰੱਖ ਛੱਡੀ ਸਾਰੇ ਗੁਨਾਹਗਾਰ ਜਮਾਨਤਾਂ ਲੈ ਗਏ ਸਾਰੀਆਂ ਟ੍ਰਾਇਲਸ ਚੰਡੀਗੜ੍ਹ ਸ਼ਿਫਟ ਹੋ ਗਿਆ ਸਾਢੇ 3 ਸਾਲ ਬਾਅਦ ਚਿੱਤਿਆ ਕਿ ਆ ਲੋਕਾਂ ਨੂੰ ਦਿਖਾ ਦਈਏ ਬਿੱਲ ਪਾਸ ਕਰ ਦਿੰਨੇ ਅੱਛਾ ਬਿੱਲ ਪਾਸ ਕਰਨ ਆ ਗਏ ਬਿੱਲ ਬਣਿਆ ਹੀ ਕੋਈ ਨਹੀਂ ਜਦੋਂ ਬਣਿਆ ਕੁੱਪਾ ਪੱਜਾ ਜਿਹੜਾ ਬਣਾਇਆ ਆਪਣੇ ਵੱਲੋਂ ਉਹਨੂੰ ਕਹਿੰਦੇ ਜੀ ਹੁਣ ਅਸੀਂ 6 ਮਹੀਨੇ ਵਾਸਤੇ ਇੱਕ ਸਿਲੈਕਟ ਕਮੇਟੀ ਨੂੰ ਭੇਜ ਦਾਂਗੇ ਜੇ ਸਿਲੈਕਟ ਕਮੇਟੀ ਨੂੰ ਭੇਜਣਾ ਸੀ ਤੇ ਸਪੈਸ਼ਲ ਸੈਸ਼ਨ ਬਣਾਉਣ ਦੀ ਕੀ ਲੋੜ ਸੀ ਜੇ ਤੁਸੀਂ ਬੇਇਨਸਾਫੀ ਦਾ 6 ਮਹੀਨੇ ਹੋਰ ਸਮਝ ਦੇਣਾ ਸੀ ਕੋਈ ਨਹੀਂ ਇਸ ਕਰਕੇ ਮੇਰੇ ਵੀਰੋ ਇਹ ਸੋਸ਼ਲ ਮੀਡੀਆ ਦੀ ਪਾਰਟੀ ਹੈ ਕਾਰਪੋਰੇਟ ਆਮ ਪਾਰਟੀ ਅਮੀਰ ਆਮ ਪਾਰਟੀ ਇਹਨਾਂ ਦਾ ਨਾਮ ਅੱਜ ਤੋਂ ਰੱਖੋ ਇਹ ਕੋਈ ਆਮ ਆਦਮੀਾਂ ਦੀ ਪਾਰਟੀ ਆਮ ਤੁਸੀਂ ਬੈਠੇ ਹੋ ਨਾ ਪੈਣਾ ਬੈਠਿਆ ਆ ਦੇਖੋ ਜਿਹੜੀਆਂ ਪਿੰਡਾਂ ਚ ਕੰਮ ਕਰਦੇ ਆ ਇਹ ਲੋਕ ਨੇ ਜਿਹੜੇ ਬੱਚੇ ਖੜੇ ਨੇ ਪਿੱਛੇ ਇਹ ਨੇ ਆਮ ਇਸਲੀ ਪ੍ਰਧਾਨ ਜੀ ਤੁਹਾਡੀ ਆਗਿਆ ਨਾਲ ਅਖੀਰਲਾ ਮਤਾ ਜਦਾ ਦਨ ਟਾਈਮ ਲੈ ਲੈ ਓਕੇ ਇਹ ਤੋਂ ਘੱਟ ਬਣਦੀ ਨਹੀਂ ਇਹਨਾਂ ਗੱਲ ਥੋੜਾ ਮਸ਼ੀਨਰੀ ਵੀ ਗਰਮ ਕਰਨੀ ਹੈ ਨਾ ਇੱਕ ਮਤਾ ਜਿਹੜਾ ਮੋਦਨ ਵੀ ਪਾਸ ਕਰਾਇਆ ਸੀਗਾ ਮੈਂ ਤੁਹਾਨੂੰ ਸਭ ਨੂੰ ਕਹੂੰਗਾ ਕਿ ਵਾਹਿਗੁਰੂ ਕਰੇ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣੇ ਔਰ ਆਪਣੀ ਸਰਕਾਰ ਬਣਨ ਤੇ ਜਿਹੜਾ ਪਹਿਲਾ ਐਕਸ਼ਨ ਪਹਿਲਾ ਐਕਸ਼ਨ ਉਹ ਇਹ ਹੋਊਗਾ ਇਹ ਅਸੀਂ ਜਿਹੜੀ ਲੈਂਡ ਪੂਲਿੰਗ ਪਾਲਿਸੀਆਂ ਇਹਦਾ ਮਤਾਸੀਂ ਰੱਦ ਕਰਾਂਗੇ ਕੈਬਨਿਟ ਦੇ ਵਿੱਚ ਔਰ ਔਰ ਜਿਹਨਾਂ ਲੋਕਾਂ ਨੇ ਸਾਜ਼ਿਸ਼ ਬਣਾ ਕੇ ਜਿਹਨਾਂ ਲੋਕਾਂ ਨੇ ਸਾਜ਼ਿਸ਼ ਬਣਾ ਕੇ ਤੁਹਾਡੀਆਂ ਜ਼ਮੀਨਾਂ ਖੋਈਆਂ ਅਸਲ ਵਿਜਲੈਂਸ ਇਨਕੁਆਇਰੀ ਆਰਡਰ ਕਰਕੇ ਉਹਨਾਂ ਗੁਨਾਹਗਰਾਂ ਦੇ ਖਿਲਾਫ ਮਕਦਮੇ ਚ ਰਾਈ ਜਾਣਗੇ ਜੇ ਮਤਾ ਪਸੰਦ ਆ ਹੁਣ ਕਰੋ ਹੱਥ ਉੱਤੇ ਤੇ ਮੈਂ ਜਨਰਲ ਛੱਡਣ ਲੱਗਾ ਜਕਾਰਾ ਬੋਲੇ ਸੋਨ ਹੋ